ਕੀ ਇਹ ਤਮਾਮ ਚੀਜ਼ਾਂ ਭਾਰਤ ਦੀਆਂ ਕਿਸੇ ਤਰੀਕੇ ਦੇ ਨਾਲ ਦਿੱਕਤਾਂ ਵਧਾ ਸਕਦੀਆਂ ਨੇ? ਕਿਉਂਕਿ ਇਸ ਦੇ ਵਿਚਾਲੇ ਭਾਰਤ ਵਾਲੇ ਪੱਖ ਤੋਂ ਟੈਰਿਫ ਨੂੰ ਵਧਾ ਦੇਣ ਦੀ ਵੀ ਗੱਲ ਸਾਹਮਣੇ ਆਈ ਹੈ।
ਇੱਕ ਬੰਨੇ ਤੁਸੀਂ ਇਹ ਕਹਿ ਰਹੇ ਸੀ ਕਿ ਅਸੀਂ ਜਿੱਤ ਰਹੇ ਹੈਗੇ ਸੀ, ਜੇ ਤੁਸੀਂ ਜਿੱਤ ਰਹੇ ਹੈਗੇ ਸੀ ਫਿਰ ਇੱਕਦਮ ਇਸ ਤਰ੍ਹਾਂ ਸੀਜ਼ ਫਾਇਰ ਕਰਨਾ, ਉਹ ਵੀ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਕਹਿ ਰਹੇ ਨੇ ਕਿ ਉਹਨਾਂ ਦੀਆਂ ਸ਼ਰਤਾਂ ਦੇ, ਜਿੱਦਾਂ ਇੱਦਾਂ ਹੁੰਦਾ ਨਾ ਵੀ ਦੋਨਾਂ ਨੂੰ ਡੰਡੇ ਨਾਲ ਕਰਾਇਆ ਹੁੰਦਾ ਕਿ ਧਮਕੀ ਦੇ ਕੇ ਜਿਹੜਾ ਕਰਾਇਆ ਗਿਆ।
ਜੀ ਬਿਲਕੁਲ ਬਿਲਕੁਲ।
ਬਾਰ-ਬਾਰ ਡੀਜੀਐਮਓ ਡੀਜੀਐਮਓ ਹੁਣ ਕਹਿ ਰਿਹਾ ਕਿ ਤਿੰਨ ਪੈਂਤੀ ਦੇ ਕਹਿੰਦੇ ਜੀ ਸਾਨੂੰ ਪਾਕਿਸਤਾਨ ਦੀ ਕਾਲ ਆਂਦੀ ਹੈ ਤੇ ਫਿਰ ਪੰਜ ਵਜੇ ਦਾ ਅਸੀਂ ਐਲਾਨ ਕਰ ਦਿੰਦੇ ਕਿ ਪੰਜ ਵਜੇ ਤੋਂ ਬਾਅਦ ਚੋਂ ਜਿਹੜਾ ਸੀਜ਼ ਫਾਇਰ ਨਹੀਂ ਕਰਾਂਗੇ।
ਹੂੰ
ਹੁਣ ਡੀਜੀਐਮਓ ਦੀ ਕਾਲ ਤਿੰਨ ਪੈਂਤੀ ਦੇ ਆਂਦੀ, ਕੀ ਡੀਜੀਐਮਓ ਇਹ ਫੈਸਲੇ ਕਰਦਾ ਹੈ ਕਿ ਜੰਗ ਕਦੋਂ ਰੁਕਣੀ ਹੈ ਜਾਂ ਕਦੋਂ ਸੀਜ਼ ਫਾਇਰ ਹੋਣਾ ਹੈ?
ਹੂੰ ਬਿਲਕੁਲ
ਇਹ ਫੈਸਲੇ ਤਾਂ ਕਿਤੇ ਨਾ ਕਿਤੇ ਉੱਪਰ ਹੁੰਦੇ ਨੇ ਨਾ।
ਜੀ।
ਤੇ ਫਿਰ ਜੇ ਆਪਾਂ ਕਹੀਏ ਕਿ ਦੋਨਾਂ ਦੀ ਗੱਲ ਚੱਲ ਰਹੀ ਹੈ ਤੇ ਫਿਰ ਤੀਜੇ ਬੰਦੇ ਨੇ ਟਵੀਟ ਕਿੱਥੋਂ ਕਰਤਾ?
ਜੀ।
ਮਤਲਬ ਡੋਨਲਡ ਟਰੰਪ ਫਿਰ ਕਿਵੇਂ, ਕਿਉਂਕਿ ਪਹਿਲੀ ਅਧਿਕਾਰਿਕ ਜਿਹੜੀ ਪੁਸ਼ਟੀ ਹੁੰਦੀ ਹੈ ਡੋਨਲਡ ਟਰੰਪ ਦੀ ਹੁੰਦੀ ਹੈ, ਨਾ ਕਿ ਭਾਰਤ ਵੱਲੋਂ ਹੁੰਦੀ, ਨਾ ਪਾਕਿਸਤਾਨ ਵੱਲੋਂ ਹੁੰਦੀ ਹੈ ਸੀਜ਼ ਫਾਇਰ ਦੀ, ਕਿ ਦੋਨੋਂ ਮੰਨ ਗਏ ਆ, ਦੋਨਾਂ ਦੇ ਵਿੱਚ ਸੀਜ਼ ਫਾਇਰ ਹੋ ਗਿਆ ਹੋਇਆ।
ਠੀਕ ਠੀਕ
ਜਿਹੜੀ ਅੱਜ ਦੀ ਨਿਊਜ਼ ਹੈਗੀ ਕਿ ਪੱਚੀ ਪਰਸੈਂਟ ਟੈਰਿਫ ਜਿਹੜਾ ਹੈਗਾ ਏ ਉਹ ਹੁਣ ਜਿਹੜਾ ਹੈਗਾ ਹੈ ਅਮਰੀਕਾ ਦੇ ਉੱਪਰ ਜਿਹੜਾ ਹੈ ਭਾਰਤ ਨੇ ਵੀ ਲਗਾ ਦਿੱਤਾ ਹੈ, ਖਾਸ ਕਰਕੇ ਜਿਹੜਾ ਐਲੂਮੀਨੀਅਮ ਤੇ ਸਟੀਲ ਦੇ ਜਿਹੜੇ ਜਾਂ ਉਹਦੇ ਨਾਲ ਦੇ ਜਿਹੜੇ ਪ੍ਰੋਡਕਟ ਹੈਗੇ ਆ। ਹੁਣ ਇਸ ਨੂੰ ਆਪਾਂ ਇਹ ਇਹ ਥੋੜ੍ਹੀ ਹੈ ਕਿ ਅਮਰੀਕਾ ਨੇ ਤਾਂ ਲਾਇਆ ਸੀ ਮਹੀਨਾ ਪਹਿਲਾਂ ਜਾਂ ਡੇਢ ਮਹੀਨਾ ਪਹਿਲਾਂ ਤੇ ਉਹਦਾ ਜਵਾਬ ਭਾਰਤ ਹੁਣ ਦੇ ਰਿਹਾ ਹੈਗਾ।
ਹੂੰ ਜੀ ਹੂੰ
ਫਿਰ ਇਹ ਕਿਤੇ ਨਾ ਕਿਤੇ ਭਾਰਤ ਤੇ ਅਮਰੀਕਾ ਦੇ ਵਿੱਚ ਜਿਹੜੀ ਟਸਲ ਹੈਗੀ ਆ ਕਿ ਉਸ ਦੇ ਨਾਲ ਜੋੜ ਕੇ ਜਿਹੜਾ ਸੂਝਵਾਨ ਆਪਾਂ ਕਹਿ ਲਈਏ ਕਿ ਜਾਂ ਇੱਕ ਚਿੰਤਕ ਹੈਗੇ ਆ ਉਹ ਦੇਖ ਰਹੇ ਹੈਗੇ ਆ। ਫਿਰ ਵਿਸ਼ਵ ਗੁਰੂ ਕਾਹਦੇ ਹੈਗੇ ਆ? ਈਵਨ ਕਿ ਜਿਹੜੇ ਕਾਫੀ ਸਾਰਾ ਮੀਡੀਆ ਜਿਹੜਾ ਹੈਗਾ ਉਹ ਤਾਂ ਇਹ ਵੀ ਪੁੱਛ ਰਿਹਾ ਹੈ ਕਿ ਜਦੋਂ ਜੰਗ ਹੋਈ ਹੈ, ਜੰਗ ਦੇ ਵਿੱਚ ਭਾਰਤ ਦੇ ਨਾਲ ਆ ਕੇ ਤਾਂ ਕੋਈ ਵੀ ਨਹੀਂ ਖੜਾ ਹੋਇਆ।
ਜੀ।
ਮਤਲਬ ਜਿਹੜਾ ਪਹਿਲਗਾਮ ਵਾਲਾ ਇੰਸੀਡੈਂਟ ਹੋਇਆ ਉਸ ਨੂੰ ਤੇ ਕੰਡੈਮ ਕਰਤਾ ਕੁਝ ਕੰਟਰੀਜ਼ ਨੇ, ਪਰ ਜੰਗ ਦੇ ਵਿੱਚ ਤੁਹਾਡੇ ਨਾਲ ਕੌਣ ਖੜਾ ਹੈ? ਮਤਲਬ ਫਿਰ ਉਹ ਜਿਹੜੀ ਇੰਟਰਨੈਸ਼ਨਲ ਡਿਪਲੋਮੈਸੀ ਹੈ ਉਹਨੂੰ ਦੁਬਾਰਾ ਤੋਂ ਡਿਫਾਈਨ ਕਰਨ ਦੀ ਜਿਹੜੀ ਲੋੜ ਹੈਗੀ ਹੈ ਕਿ ਇਸ ਟਾਈਮ ਤੇ ਸਿੱਧੇ ਤੌਰ ਦੇ ਉੱਤੇ ਭਾਰਤ ਦੀ ਸਪੋਰਟ ਦੇ ਵਿੱਚ ਕੋਈ ਵੀ ਨਹੀਂ ਆਇਆ, ਨਾ ਲਾਗੇ ਚਾਗੇ ਵਾਲੇ ਮੁਲਕ ਚੋਂ ਆਇਆ।
ਢਿੱਲੀ ਪੈਂਦੀ ਜਾਂਦੀ ਹੈ। ਹੂੰ ਜੀ।
ਪਾਕਿਸਤਾਨ ਦੀ ਸਪੋਰਟ ਦੇ ਵਿੱਚ ਤੇ ਫਿਰ ਵੀ ਟਰਕੀ ਆਇਆ ਹੈਗਾ ਜਾਂ ਚਾਈਨਾ ਨੇ ਸਟੇਟਮੈਂਟਸ ਵਗੈਰਾ ਦਿੱਤੀਆਂ ਹੈਗੀਆਂ ਜਾਂ ਅਜ਼ਰਬਾਈਜ਼ਾਨ, ਕੁਛ ਇਸ ਤਰ੍ਹਾਂ ਦੇ ਮੁਲਕ ਜਿਹੜੇ ਉਧਰਲੇ ਬੰਨੇ ਆਏ। ਇੱਧਰਲੇ ਬੰਨੇ ਇੰਟਰਨੈਸ਼ਨਲ ਡਿਪਲੋਮੈਸੀ ਤੇ ਵੀ ਇਹਨਾਂ ਦੇ ਜਿਹੜੇ ਆਪਣੇ ਪੱਤਰਕਾਰ ਹੈਗੇ ਉਹ ਸਵਾਲ ਜਿਹੜੇ ਚੁੱਕ ਰਹੇ ਹੈਗੇ ਨੇ।
ਗੱਲ ਕਰਾਂਗੇ ਹੋਰ ਅਹਿਮ ਮੁੱਦਿਆਂ ਦੇ ਉੱਤੇ। ਪ੍ਰੋਗਰਾਮ ਦੇ ਵਿੱਚ ਡੋਨਲਡ ਟਰੰਪ ਦਾ ਜ਼ਿਕਰ ਕਰਨਾ ਜ਼ਰੂਰ ਬਣਦਾ ਹੈ। ਡੋਨਲਡ ਟਰੰਪ ਨੇ ਜਿਸ ਤਰੀਕੇ ਦੇ ਨਾਲ ਵਿਚੋਲਗੀ ਕੀਤੀ ਸੀ, ਤਿੰਨ ਤੋਂ ਚਾਰ ਦਿਨ ਹੀ ਬੀਤਦੇ ਨੇ, ਲੇਕਿਨ ਡੋਨਲਡ ਟਰੰਪ ਨੂੰ ਫਿਰ ਤੋਂ ਮੁੜ ਤੋਂ ਆ ਕੇ ਬਿਆਨ ਦੇਣਾ ਪੈਂਦਾ ਹੈ। ਕੀ ਇਹ ਤਮਾਮ ਚੀਜ਼ਾਂ ਭਾਰਤ ਦੀਆਂ ਕਿਸੇ ਤਰੀਕੇ ਦੇ ਨਾਲ ਦਿੱਕਤਾਂ ਵਧਾ ਸਕਦੀਆਂ ਨੇ? ਕਿਉਂਕਿ ਇਸ ਦੇ ਵਿਚਾਲੇ ਭਾਰਤ ਵਾਲੇ ਪੱਖ ਤੋਂ ਟੈਰਿਫ ਨੂੰ ਵਧਾ ਦੇਣ ਦੀ ਵੀ ਗੱਲ ਸਾਹਮਣੇ ਆਈ ਹੈ।
ਜੀ ਬਿਲਕੁਲ, ਡੋਨਲਡ ਟਰੰਪ ਦੀ ਤੁਸੀਂ ਜਿਹੜੀ ਗੱਲ ਕੀਤੀ ਹੈਗੀ ਹੈ, ਦੁਬਾਰਾ ਤੀਸਰੀ ਵਾਰ ਸਾਊਦੀ ਅਰਬ ਹੁੰਦੇ ਨੇ।
ਤੇ ਉੱਥੇ ਵੀ ਜਾ ਕੇ ਤੁਹਾਨੂੰ ਯਾਦ ਹੋਵੇਗਾ ਕਿ ਪਹਿਲੇ ਟਵੀਟ ਦੇ ਵਿੱਚ ਵੀ ਉਹ ਕਲੇਮ ਲੈਂਦੇ ਹੈਗੇ ਨੇ ਕਿ ਮੈਂ ਜਿਹੜੀ ਹੈ ਇਹ ਜੰਗ ਰੁਕਾਈ ਹੈਗੀ ਹੈ ਜਾਂ ਮੈਂ ਭਾਰਤ ਤੇ ਪਾਕਿਸਤਾਨ ਨੂੰ ਨਿਊਕਲੀਅਰ ਵਾਰ ਦੇ ਵੱਲ ਜਾਣ ਤੋਂ ਰੋਕਿਆ ਹੈਗਾ ਹੈ। ਪਹਿਲਾਂ ਟਵੀਟ ਆਉਂਦਾ ਹੈ, ਫਿਰ ਇੱਕ ਸਪੀਚ ਆਉਂਦੀ ਹੈ ਤੇ ਹੁਣ ਵੀ ਇਸੇ ਤਰੀਕੇ ਦਾ ਹੀ ਹੋਇਆ। ਹੁਣ ਤੇ ਉਹਨਾਂ ਨੇ ਹੋਰ ਜ਼ਿਆਦਾ ਅਗਲੇ ਪੱਧਰ ਤੇ ਜਾ ਕੇ ਕਹਿੰਦੇ ਕਿ ਸਾਡੀ ਜਿਹੜੀ ਹੈ ਵੀ ਆਪਣੇ ਜਿਹੜੇ ਜੇਡੀ ਵੈਂਸ ਹੈਗੇ ਨੇ, ਜਿਹੜੇ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਹੈਗੇ ਨੇ, ਤੇ ਮਾਰਕੋ ਰੂਬੀਓ ਜਿਹੜੇ ਕਿ ਸੈਕਟਰੀ ਆਫ ਸਟੇਟ ਹੈਗੇ ਨੇ, ਕਹਿੰਦੇ ਕਿ ਇਹਨਾਂ ਨੇ ਅਠਤਾਲੀ ਘੰਟੇ ਮੁਸ਼ੱਕਤ ਕੀਤੀ ਤੇ ਕਿਤੇ ਨਾ ਕਿਤੇ ਫਿਰ ਜਾ ਕੇ ਜਿਹੜਾ ਹੈ ਦੋਨਾਂ ਆਗੂਆਂ ਦੇ ਨਾਲ ਗੱਲਬਾਤ ਹੋਈ। ਫਿਰ ਉਹਨਾਂ ਨੂੰ ਅਸੀਂ ਟ੍ਰੇਡ ਬਾਰੇ ਕਿਹਾ ਕਿ ਆਓ ਆਪਾਂ ਟ੍ਰੇਡ ਕਰਦੇ ਹਾਂ, ਤੁਸੀਂ ਨਿਊਕਲੀਅਰ ਵਾਰ ਵਾਲੇ ਬੰਨੇ ਨਾ ਜਾਓ ਜਾਂ ਤੁਸੀਂ ਨਿਊਕਲੀਅਰ ਮਿਸਾਈਲਾਂ ਨਾ ਭੇਜੋ, ਆਪਾਂ ਵਪਾਰ ਕਰੀਏ। ਤੇ ਫਿਰ ਕਹਿੰਦਾ ਕਿ ਦੋਨੋਂ ਆਗੂ ਮੰਨੇ ਹੈਗੇ ਤੇ ਫਿਰ ਮੈਂ ਜੰਗ ਜਿਹੜੀ ਆ ਰੁਕਵਾਈ ਹੈਗੀ ਆ। ਮਤਲਬ ਉਹਨਾਂ ਦੇ ਵੱਲੋਂ ਬਕਾਇਦਾ ਤੀਜੀ ਵਾਰ ਇਹ ਜਿਹੜਾ ਹੈ ਕਲੇਮ ਕੀਤਾ ਗਿਆ ਹੈ। ਭਾਰਤ ਦੇ ਵੱਲੋਂ ਇਸ ਚੀਜ਼ ਨੂੰ ਪਾਕਿਸਤਾਨ ਨੇ ਤੇ ਐਕਸੈਪਟ ਕਰਕੇ ਜਿਹੜੀ ਉਹਨਾਂ ਦੀ ਪਹਿਲੇ ਦਿਨ ਸਪੀਚ ਹੈਗੀ ਸੀ ਉਸ ਦੇ ਵਿੱਚ ਉਹਨਾਂ ਨੇ ਐਕਸੈਪਟ ਵੀ ਕੀਤਾ ਤੇ ਧੰਨਵਾਦ ਵੀ ਕਰਤਾ।
ਹੂੰ
ਲੇਕਿਨ ਭਾਰਤ ਵਾਲੇ ਬੰਨਿਓ ਕਿਉਂਕਿ ਆਪਾਂ ਗੱਲ ਕੀਤੀ ਸੀ ਕਿ ਜਿਸ ਤਰੀਕੇ ਦੇ ਨਾਲ ਮਾਹੌਲ ਬਣਾਇਆ ਗਿਆ ਜਾਂ ਜਿਸ ਤਰੀਕੇ ਦੇ ਨਾਲ ਕਿ ਅਸੀਂ ਤੇ ਜੰਗ ਜਿੱਤ ਚੁੱਕੇ ਸੀ ਜਾਂ ਇਸ ਤਰ੍ਹਾਂ ਦਾ ਮਾਹੌਲ ਜਦੋਂ ਪੈਦਾ ਕੀਤਾ ਗਿਆ ਤੇ ਫਿਰ ਬਕਾਇਦਾ ਉਹਦਾ ਬੈਕਲੈਸ਼ ਤੇ ਹੋਣਾ ਹੀ ਸੀਗਾ। ਤੇ ਇਸ ਦੇ ਵਿੱਚ ਸੀ ਐਨ ਐਨ ਦੇ ਉੱਪਰ ਜਿਹੜੀ ਹੈਗੀ ਆ ਜੇਡੀ ਵੈਂਸ, ਉਹਨਾਂ ਨੇ ਵੀ ਇੱਕ ਗੱਲ ਜਿਹੜੀ ਉਹਨਾਂ ਦੇ ਬਿਆਨ ਦੇ ਵਿੱਚ ਕਹੀ ਸੀ ਕਿ ਲਾਸਟ ਮਿੰਟਸ ਡੇਂਜਰਸ ਡਿਵੈਲਪਮੈਂਟਸ, ਕਿ ਇਹਨਾਂ ਦੋਨੋਂ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਪਹਿਲੇ ਉਹਨਾਂ ਦੇ ਬਿਆਨ ਸੀ ਕਿ ਅਸੀਂ ਇਹਨਾਂ ਦੀ ਜੰਗ ਦੇ ਵਿੱਚ ਐਂਟਰ ਨਹੀਂ ਹੋਣਾ, ਇਹ ਇਹਨਾਂ ਦੀ ਸਦੀਆਂ ਤੋਂ ਚੱਲੀ ਆ ਰਹੀ ਹੈ, ਵੀ ਇਹ ਇਹਨਾਂ ਦੀ ਹਜ਼ਾਰ ਸਾਲ ਤੋਂ ਜਾਂ ਪੰਦਰਾਂ ਸਾਲ ਤੋਂ ਚੱਲੀ ਆ ਰਹੀ ਹੈ, ਸਾਡਾ ਇਹਦੇ 'ਚ ਕੋਈ ਜਾਣ ਦਾ ਮੁੱਦਾ ਨਹੀਂ ਹੈਗਾ। ਪਰ ਫਿਰ ਉਹਨਾਂ ਨੇ ਕਿਹਾ ਕਿ ਥੋੜ੍ਹੀਆਂ ਜਿਹੀਆਂ ਲਾਸਟ ਮਿੰਟਸ ਡੇਂਜਰਸ ਡਿਵੈਲਪਮੈਂਟਸ, ਹੁਣ ਇਹਨੂੰ ਥੋੜ੍ਹਾ ਡੀਕੋਡ ਕਰਨ ਦੀ ਲੋੜ ਹੈਗੀ ਹੈ ਕਿ ਇਹੋ ਜਿਹੀਆਂ ਕਿਹੜੀਆਂ ਲਾਸਟ ਮਿੰਟਸ ਡੇਂਜਰਸ ਡਿਵੈਲਪਮੈਂਟਸ ਹੋ ਰਹੀਆਂ ਸਨ ਦੋਨਾਂ ਪਾਸਿਆਂ ਤੋਂ, ਜਿਹਦੇ ਕਰਕੇ ਅਮਰੀਕਾ ਜਿਹੜਾ ਹੈ ਵਿੱਚ ਆਉਂਦਾ ਹੈਗਾ।
ਜੀ
ਕੀ ਇਹ ਕਿਤੇ ਸੱਚੀ ਤਾਂ ਨਹੀਂ ਹੈਗਾ ਕਿ ਨਿਊਕਲੀਅਰ ਵਾਰ ਵਾਲੇ ਬੰਨੇ ਗੱਲ ਜਾ ਰਹੀ ਹੈਗੀ ਸੀ?
ਜੀ
ਤੇ ਭਾਰਤ ਇਸ ਨੂੰ ਕਿਸੇ ਵੀ ਪਾਸਿਓਂ ਜਿਹੜਾ ਭਾਰਤ ਨੇ ਐਕਸੈਪਟ ਜਿਹੜਾ ਨਹੀਂ ਕੀਤਾ ਹੈਗਾ। ਜਿਹੜੇ ਆਪਾਂ ਕਹਿ ਲਈਏ ਕਿ ਡੀਜੀਐਮਓ ਦੇ ਵੱਲੋਂ ਵੀ ਕਿਹਾ ਕਿ ਇਸ ਤਰ੍ਹਾਂ ਦੀ ਟ੍ਰੇਡ ਦੀ ਕੋਈ ਗੱਲਬਾਤ ਨਹੀਂ ਹੋਈ। ਰਣਬੀਰ ਜੈਸਵਾਲ ਬੁਲਾਰੇ ਹੈਗੇ ਨੇ ਵਿਦੇਸ਼ ਮੰਤਰਾਲਿਆ ਦੇ, ਉਹਨਾਂ ਨੇ ਵੀ ਬਕਾਇਦਾ ਕਿਹਾ ਕਿ ਇਸ ਤਰੀਕੇ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਭਾਰਤ ਦਾ ਜਿਹੜਾ ਇੱਕ ਇੱਕ ਤੇ ਹੈਗਾ ਨਾ ਆਪਾਂ ਕਹਿ ਸਕਦੇ ਹਾਂ ਕਿ ਸਰਕਾਰੀ ਮੀਡੀਆ ਜਾਂ ਜਿਹੜਾ ਮੇਨ ਸਟ੍ਰੀਮ ਜਿਹੜਾ ਮੀਡੀਆ ਹੈਗਾ, ਉਹ ਤੇ ਪਹਿਲਾਂ ਵੀ ਉੱਦਾਂ ਦੀਆਂ ਖਬਰਾਂ ਚਲਾ ਰਹੀ ਸੀ।
ਬਿਲਕੁਲ
ਉਹ ਤਾਂ ਜੋ ਪ੍ਰਧਾਨ ਮੰਤਰੀ ਦਾ ਕੱਲ੍ਹ ਹੁਣ ਬਿਆਨ ਆਇਆ ਉਸ ਤੋਂ ਬਾਅਦ ਉੱਧਰਲੇ ਬੰਨੇ ਨੂੰ ਹੋ ਤੁਰਿਆ। ਪਰ ਇੱਕ ਜਿਹੜਾ ਐਨਾਲਾਈਸਿਸ ਕਰਦਾ ਹੈਗਾ ਮੀਡੀਆ, ਜਿਹੜਾ ਕਿ ਜੰਗ ਦੇ ਦੌਰਾਨ ਜਿਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਕਿ ਅਸੀਂ ਜਿਹੜਾ ਹੈਗਾ ਕਿ ਸਰਕਾਰ ਦੇ ਖਿਲਾਫ ਜਾਂ ਅਸੀਂ ਕੋਈ ਸਵਾਲ ਨਹੀਂ ਪੁੱਛਾਂਗੇ, ਪਰ ਉਹ ਮੀਡੀਆ ਜਿਹੜਾ ਹੈਗਾ ਜਾਂ ਓਪੋਜੀਸ਼ਨ ਹੈਗੀ ਆ, ਉਹ ਹੁਣ ਸਵਾਲ ਪੁੱਛ ਰਹੇ ਹੈਗੇ ਆ। ਉਹ ਕਹਿ ਰਹੇ ਉਹਨਾਂ 'ਚ ਬਹੁਤ ਸਾਰੀਆਂ ਡਿਸਕਸ਼ਨਸ ਹੋ ਰਹੀਆਂ ਨੇ ਕਿ ਕੀ ਇੱਕ ਬੰਨੇ ਤੁਸੀਂ ਇਹ ਕਹਿ ਰਹੇ ਸੀ ਕਿ ਅਸੀਂ ਜਿੱਤ ਰਹੇ ਹੈਗੇ ਸੀ, ਜੇ ਤੁਸੀਂ ਜਿੱਤ ਰਹੇ ਹੈਗੇ ਸੀ ਫਿਰ ਇੱਕਦਮ ਇਸ ਤਰ੍ਹਾਂ ਸੀਜ਼ ਫਾਇਰ ਕਰਨਾ, ਉਹ ਵੀ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਕਹਿ ਰਹੇ ਨੇ ਕਿ ਉਹਨਾਂ ਦੀਆਂ ਸ਼ਰਤਾਂ ਦੇ, ਜਿੱਦਾਂ ਇੱਦਾਂ ਹੁੰਦਾ ਨਾ ਵੀ ਦੋਨਾਂ ਨੂੰ ਡੰਡੇ ਨਾਲ ਕਰਾਇਆ ਹੁੰਦਾ ਕਿ ਧਮਕੀ ਦੇ ਕੇ ਜਿਹੜਾ ਕਰਾਇਆ ਗਿਆ।
ਜੀ ਬਿਲਕੁਲ ਬਿਲਕੁਲ
ਦੂਜਾ ਫਿਰ ਬਾਰ-ਬਾਰ ਡੀਜੀਐਮਓ ਡੀਜੀਐਮਓ ਹੁਣ ਕਹਿ ਰਿਹਾ ਕਿ ਤਿੰਨ ਪੈਂਤੀ ਦੇ ਕਹਿੰਦੇ ਜੀ ਸਾਨੂੰ ਪਾਕਿਸਤਾਨ ਦੀ ਕਾਲ ਆਉਂਦੀ ਹੈ ਤੇ ਫਿਰ ਪੰਜ ਵਜੇ ਦਾ ਅਸੀਂ ਐਲਾਨ ਕਰ ਦਿੰਦੇ ਕਿ ਪੰਜ ਵਜੇ ਤੋਂ ਬਾਅਦ ਚੋਂ ਜਿਹੜਾ ਸੀਜ਼ ਫਾਇਰ ਨਹੀਂ ਕਰਾਂਗੇ।
ਹੂੰ
ਹੁਣ ਡੀਜੀਐਮਓ ਦੀ ਕਾਲ ਤਿੰਨ ਪੈਂਤੀ ਦੇ ਆਂਦੀ, ਕੀ ਡੀਜੀਐਮਓ ਇਹ ਫੈਸਲੇ ਕਰਦਾ ਹੈ ਕਿ ਜੰਗ ਕਦੋਂ ਰੁਕਣੀ ਹੈ ਜਾਂ ਕਦੋਂ ਸੀਜ਼ ਫਾਇਰ ਹੋਣਾ ਹੈ?
ਹੂੰ ਬਿਲਕੁਲ
ਇਹ ਫੈਸਲੇ ਤਾਂ ਕਿਤੇ ਨਾ ਕਿਤੇ ਉੱਪਰ ਹੁੰਦੇ ਨੇ ਨਾ।
ਜੀ।
ਤੇ ਫਿਰ ਜੇ ਆਪਾਂ ਕਹੀਏ ਕਿ ਦੋਨਾਂ ਦੀ ਗੱਲ ਚੱਲ ਰਹੀ ਹੈ, ਤੇ ਫਿਰ ਤੀਜੇ ਬੰਦੇ ਨੇ ਟਵੀਟ ਕਿੱਥੋਂ ਕਰਤਾ?
ਜੀ।
ਮਤਲਬ ਡੋਨਲਡ ਟਰੰਪ ਫਿਰ ਕਿਵੇਂ, ਕਿਉਂਕਿ ਪਹਿਲੀ ਅਧਿਕਾਰਿਕ ਜਿਹੜੀ ਪੁਸ਼ਟੀ ਹੁੰਦੀ ਹੈ ਡੋਨਲਡ ਟਰੰਪ ਦੀ ਹੁੰਦੀ ਹੈ, ਨਾ ਕਿ ਭਾਰਤ ਵੱਲੋਂ ਹੁੰਦੀ, ਨਾ ਪਾਕਿਸਤਾਨ ਵੱਲੋਂ ਹੁੰਦੀ ਹੈ ਸੀਜ਼ ਫਾਇਰ ਦੀ, ਕਿ ਦੋਨੋਂ ਮੰਨ ਗਏ ਆ, ਦੋਨਾਂ ਦੇ ਵਿੱਚ ਸੀਜ਼ ਫਾਇਰ ਹੋ ਗਿਆ ਹੋਇਆ।
ਠੀਕ ਠੀਕ
ਫਿਰ ਅਜੇ ਤੱਕ ਪ੍ਰਧਾਨ ਮੰਤਰੀ ਕੱਲ ਆਦਮਪੁਰ ਵੀ ਬੋਲੇ ਹੈਗੇ ਆ, ਪਰਸੋਂ ਦੇਸ਼ ਦੇ ਨਾਮ ਦੇ ਵਿੱਚ ਵੀ ਸੰਬੋਧਨ ਹੋਏ ਹੈਗੇ ਆ, ਪਰ ਕਿਤੇ ਵੀ ਡੋਨਲਡ ਟਰੰਪ ਦਾ ਜ਼ਿਕਰ ਨਹੀਂ ਹੈਗਾ।
ਐਗਜ਼ੈਕਟਲੀ ਹੂੰ
ਮਤਲਬ ਹੁਣ ਜੇ ਆਪਾਂ ਕਹੀਏ ਨਾ ਕਿ ਕੋਈ ਬੁਲਾਰਾ ਜਿਹੜਾ ਹੈਗਾ ਉਹ ਡੋਨਲਡ ਟਰੰਪ ਨੂੰ ਕੰਟਰਾਡਿਕਟ ਕਰੇਗਾ, ਉਹ ਤਾਂ ਲੈਵਲ ਹੀ ਨਹੀਂ ਨਾ ਹੈਗਾ।
ਜੀ
ਹੁਣ ਜੇ ਇੱਕ ਬੰਨੇ ਤੇ ਪੂਰੀ ਦੁਨੀਆ ਦੇ ਵਿੱਚ ਨੈਰੇਟਿਵ ਜਿਹੜਾ ਹੈ ਉਹ ਜਾ ਚੁੱਕਾ ਹੈ ਕਿ ਡੋਨਲਡ ਟਰੰਪ ਨੇ ਇੰਟਰਫੇਅਰ ਕਰਕੇ ਜੰਗ ਨੂੰ ਰੋਕਿਆ ਹੈਗਾ, ਉਹ ਆਪਣਾ ਨੈਰੇਟਿਵ ਫੈਲਾ ਰਹੇ ਆ, ਲੇਕਿਨ ਭਾਰਤ ਵਾਲੇ ਬੰਨੇ ਜਾਂ ਤੇ ਫਿਰ ਨਰਿੰਦਰ ਮੋਦੀ ਸਾਹਮਣੇ ਆ ਕੇ ਦੱਸਣਗੇ ਇਸ ਤਰ੍ਹਾਂ ਨਹੀਂ ਹੋਇਆ ਹੈਗਾ।
ਠੀਕ
ਜੇ ਥੋੜਾ ਬਹੁਤਾ ਹੋਵੇ ਤੇ ਜਾਂ ਥੋੜੇ ਛੋਟੇ ਲੈਵਲ ਤੇ ਅਧਿਕਾਰੀ ਕਰਦੇ, ਫਿਰ ਉਹਦਾ ਇੰਨਾ ਇੰਪੈਕਟ ਨਹੀਂ ਪੈਂਦਾ ਹੈਗਾ।
ਨਹੀਂ ਪੈਂਦਾ
ਦੂਜੇ ਬੰਨੇ ਤੁਸੀਂ ਟੈਰਿਫ ਦੀ ਗੱਲ ਕੀਤੀ, ਹੁਣ ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿ ਅਮਰੀਕਾ ਨੇ ਵੱਖ-ਵੱਖ ਮੁਲਕਾਂ ਤੇ ਟੈਰਿਫ ਜਿਹੜਾ ਲਗਾਇਆ ਸੀਗਾ, ਉਸ ਦੇ ਵਿੱਚ ਜਿਹੜੀ ਅੱਜ ਦੀ ਨਿਊਜ਼ ਹੈਗੀ ਕਿ ਪੱਚੀ ਪਰਸੈਂਟ ਟੈਰਿਫ ਜਿਹੜਾ ਹੈਗਾ ਏ ਉਹ ਹੁਣ ਜਿਹੜਾ ਹੈਗਾ ਹੈ ਅਮਰੀਕਾ ਦੇ ਉੱਪਰ ਜਿਹੜਾ ਹੈ ਭਾਰਤ ਨੇ ਵੀ ਲਗਾ ਦਿੱਤਾ ਹੈ, ਖਾਸ ਕਰਕੇ ਜਿਹੜਾ ਐਲੂਮੀਨੀਅਮ ਤੇ ਸਟੀਲ ਦੇ ਜਿਹੜੇ ਜਾਂ ਉਹਦੇ ਨਾਲ ਦੇ ਜਿਹੜੇ ਪ੍ਰੋਡਕਟ ਹੈਗੇ ਆ।
ਜੀ।
ਹੁਣ ਇਸ ਨੂੰ ਆਪਾਂ ਇਹ ਇਹ ਥੋੜ੍ਹੀ ਹੈ ਕਿ ਅਮਰੀਕਾ ਨੇ ਤਾਂ ਲਾਇਆ ਸੀ ਮਹੀਨਾ ਪਹਿਲਾਂ ਜਾਂ ਡੇਢ ਮਹੀਨਾ ਪਹਿਲਾਂ, ਤੇ ਉਹਦਾ ਜਵਾਬ ਭਾਰਤ ਹੁਣ ਦੇ ਰਿਹਾ ਹੈਗਾ।
ਹੂੰ ਜੀ
ਫਿਰ ਇਹ ਕਿਤੇ ਨਾ ਕਿਤੇ ਭਾਰਤ ਅਤੇ ਅਮਰੀਕਾ ਦੇ ਵਿੱਚ ਜਿਹੜੀ ਟਸਲ ਹੈਗੀ ਆ ਕਿ ਉਸ ਦੇ ਨਾਲ ਜੋੜ ਕੇ ਜਿਹੜਾ ਸੂਝਵਾਨ ਆਪਾਂ ਕਹਿ ਲਈਏ ਕਿ ਜਾਂ ਇੱਕ ਚਿੰਤਕ ਹੈਗੇ ਆ, ਉਹ ਦੇਖ ਰਹੇ ਹੈਗੇ ਆ।
ਠੀਕ
ਉਹ ਬੜਾ ਕੈਜ਼ੂਅਲਟੀ ਦੇ ਨਾਲ ਹੀ ਕਹਿ ਰਹੇ ਆ, ਈਵਨ ਕਿ ਉਹਨਾਂ ਨੇ ਜਿਹੜਾ ਸਾਊਦੀ ਅਰਬ 'ਚ ਬੋਲਦੇ ਹੋਏ ਕਹਿੰਦੇ ਕਿ ਅਸੀਂ ਤਾਂ ਇੱਥੋਂ ਤੱਕ ਆਫਰ ਦਿੱਤੀ ਆ ਕਿ ਤੁਹਾਨੂੰ ਦੋਨਾਂ ਦੇਸ਼ਾਂ ਦੇ ਤੁਸੀਂ ਸੂਝਵਾਨ ਜਿਹੜੇ ਹੈਗੇ ਉਹ ਲੀਡਰਸ਼ਿਪ ਹੈਗੀ ਹੈ, ਤੇ ਤੁਹਾਨੂੰ ਤੇ ਅਸੀਂ ਆਉਣ ਵਾਲੇ ਸਮੇਂ 'ਚ ਕਿਤੇ ਬਾਹਰ ਡਿਨਰ ਤੇ ਵੀ ਲੈ ਕੇ ਜਾਵਾਂਗੇ ਤੇ ਕਿਤੇ ਉੱਦਾਂ ਦਾ ਮਸਲਾ ਵੀ ਡਿਸਕਸ ਕਰਾਂਗੇ।
ਹੂੰ
ਮਤਲਬ ਹੁੰਦਾ ਨਹੀਂ ਹੈ ਕਿ ਇੱਕ ਮਾਹੌਲ ਨੂੰ ਉਹ ਆਪਣੇ ਤਰੀਕੇ ਦੇ ਨਾਲ ਸ਼ਾਂਤ ਕਰਨ ਦੇ ਲਈ, ਪਰ ਉੱਥੇ ਜਿਹੜਾ ਵਿਸ਼ਵ ਗੁਰੂ ਵਾਲਾ ਜਿਹੜਾ ਸਟੇਟਸ ਹੈਗਾ ਏ ਉਹ ਫਿਰ ਕੁਐਸਚਨ ਮਾਰਕ ਹੋ ਰਿਹਾ ਹੈ ਨਾ ਕਿ ਫਿਰ ਵਿਸ਼ਵ ਗੁਰੂ ਕਾਹਦੇ ਹੈਗੇ ਆ।
ਜੀ ਐਂਗਲ ਸੀਗਾ ਹੂੰ
ਈਵਨ ਕਿ ਜਿਹੜੇ ਕਾਫੀ ਸਾਰਾ ਮੀਡੀਆ ਜਿਹੜਾ ਹੈਗਾ ਉਹ ਤਾਂ ਇਹ ਵੀ ਪੁੱਛ ਰਿਹਾ ਹੈ ਕਿ ਜਦੋਂ ਜੰਗ ਹੋਈ ਹੈ, ਜੰਗ ਦੇ ਵਿੱਚ ਭਾਰਤ ਦੇ ਨਾਲ ਆ ਕੇ ਤਾਂ ਕੋਈ ਵੀ ਨਹੀਂ ਖੜਾ ਹੋਇਆ।
ਜੀ।
ਮਤਲਬ ਜਿਹੜਾ ਪਹਿਲਗਾਮ ਵਾਲਾ ਇੰਸੀਡੈਂਟ ਹੋਇਆ ਉਸ ਨੂੰ ਤੇ ਕੰਡੈਮ ਕਰਤਾ ਕੁਝ ਕੰਟਰੀਜ਼ ਨੇ, ਪਰ ਜੰਗ ਦੇ ਵਿੱਚ ਤੁਹਾਡੇ ਨਾਲ ਕੌਣ ਖੜਾ ਹੈ? ਮਤਲਬ ਫਿਰ ਉਹ ਜਿਹੜੀ ਇੰਟਰਨੈਸ਼ਨਲ ਡਿਪਲੋਮੈਸੀ ਹੈ ਉਹਨੂੰ ਦੁਬਾਰਾ ਤੋਂ ਡਿਫਾਈਨ ਕਰਨ ਦੀ ਜਿਹੜੀ ਲੋੜ ਹੈਗੀ ਹੈ ਕਿ ਇਸ ਟਾਈਮ ਤੇ ਸਿੱਧੇ ਤੌਰ ਦੇ ਉੱਤੇ ਭਾਰਤ ਦੀ ਸਪੋਰਟ ਦੇ ਵਿੱਚ ਕੋਈ ਵੀ ਨਹੀਂ ਆਇਆ, ਨਾ ਲਾਗੇ ਚਾਗੇ ਵਾਲੇ ਮੁਲਕ ਚੋਂ ਆਇਆ।
ਉਹ ਢਿੱਲੀ ਪੈਂਦੀ ਜਾਂਦੀ ਹੈ। ਜੀ
ਪਾਕਿਸਤਾਨ ਦੀ ਸਪੋਰਟ ਦੇ ਵਿੱਚ ਤੇ ਫਿਰ ਵੀ ਟਰਕੀ ਆਇਆ ਹੈਗਾ ਜਾਂ ਚਾਈਨਾ ਨੇ ਸਟੇਟਮੈਂਟਸ ਵਗੈਰਾ ਦਿੱਤੀਆਂ ਹੈਗੀਆਂ ਜਾਂ ਅਜ਼ਰਬਾਈਜ਼ਾਨ, ਕੁਛ ਇਸ ਤਰ੍ਹਾਂ ਦੇ ਮੁਲਕ ਜਿਹੜੇ ਉਧਰਲੇ ਬੰਨੇ ਆਏ, ਇੱਧਰਲੇ ਬੰਨੇ ਇੰਟਰਨੈਸ਼ਨਲ ਡਿਪਲੋਮੇਸੀ ਤੇ ਵੀ ਇਹਨਾਂ ਦੇ ਜਿਹੜੇ ਆਪਣੇ ਪੱਤਰਕਾਰ ਹੈਗੇ ਉਹ ਸਵਾਲ ਜਿਹੜੇ ਚੁੱਕ ਰਹੇ ਹੈਗੇ ਨੇ। ਤੇ ਉਹੀ ਹੈ, ਮਤਲਬ ਜਿਸ ਤਰੀਕੇ ਦਾ ਐਂਡ ਚਾਹੀਦਾ ਸੀ ਉਹ ਭਾਰਤ ਵਾਲੇ ਬੰਨਿਓ ਹੋਇਆ ਨਹੀਂ ਹੈਗਾ। ਮਤਲਬ ਆਪਾਂ ਆਪਾਂ ਨੂੰ ਇਹ ਵੀ ਪਤਾ ਹੈ ਕਿ ਨੁਕਸਾਨ ਇਹਨਾਂ ਨੇ ਵੱਧ ਕੀਤਾ ਹੈਗਾ ਹੈ, ਉਹਨਾਂ ਦਾ ਨੁਕਸਾਨ ਵੱਧ ਕੀਤਾ ਹੈ ਉਧਰ, ਬਕਾਇਦਾ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ।
ਜੀ।
ਪਰ ਉਹਨੂੰ ਜਿਸ ਤਰੀਕੇ ਦੇ ਨਾਲ ਹੁੰਦਾ ਨਾ ਕਿ ਜਿੱਦਾਂ ਹੁਣ ਇਹਨਾਂ ਦੀ ਆਦਤ ਹੁੰਦੀ ਹੈ ਈਵੈਂਟ ਨੂੰ ਕੈਪਚਰ ਕਰਨਾ, ਈਵੈਂਟ ਬਣਾਉਣਾ, ਉੱਥੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਫੇਲੀਅਰ ਜਿਹੜਾ ਉਹ ਰਿਹਾ ਹੈਗਾ।
ਜ਼ਰੂਰ, ਜੇਕਰ ਦੇਖ ਲਈਏ ਪਿਛਲੇ ਡੇਢ ਦੋ ਸਾਲਾਂ ਦੇ ਵਿੱਚ ਭਾਵੇਂ ਭਾਰਤ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿਸ਼ੇ ਦੇ ਉੱਤੇ ਘੇਰਨਾ ਹੋਵੇ, ਭਾਵੇਂ ਜੋ ਟੈਰਿਫ ਵਧਾਇਆ ਗਿਆ ਹੋਵੇ ਅਮਰੀਕਾ ਵਾਲੇ ਪਾਸਿਓਂ, ਤਦ ਵੀ ਭਾਰਤ ਨੇ ਕਿਸੇ ਤਰੀਕੇ ਦੀ ਉਹ ਉਹ ਉਹੋ ਜਿਹਾ ਰਵੱਈਆ ਨਹੀਂ ਵਿਖਾਇਆ ਜਿਹੋ ਜਿਹਾ ਐਕਸਪੈਕਟ ਕੀਤਾ ਜਾ ਰਿਹਾ ਸੀ।
ਹੂੰ।
ਤੇ ਅੱਜ ਜੇਕਰ ਭਾਰਤ ਆਪਣੇ ਆਪ ਨੂੰ ਇਕੱਲਾ ਸਮਝਦਾ ਹੈ ਕਿ ਹਾਂ, ਜੰਗ ਵਾਲੇ ਹਾਲਾਤਾਂ ਦੇ ਵਿੱਚ ਵੀ ਜੇਕਰ ਕੋਈ ਮੁਲਕ ਉਸ ਦੇ ਨਾਲ ਨਹੀਂ ਖੜਿਆ, ਤੇ ਉਸ ਦੇ ਵਿਚਾਲੇ ਸੀਜ਼ ਫਾਇਰ ਦੀ ਵੀ ਕਹਿ ਲਓ ਜੋ ਜੋ ਸੀਜ਼ ਫਾਇਰ ਦਾ ਕ੍ਰੈਡਿਟ ਸੀਗਾ ਉਹ ਵੀ ਜੇਕਰ ਡੋਨਲਡ ਟਰੰਪ ਲੈ ਜਾਂਦੇ ਨੇ, ਅੜਤਾਲੀ ਬਹੱਤਰ ਘੰਟਿਆਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸ ਤਰੀਕੇ ਦੇ ਸ਼ਬਦ ਸਾਂਝੇ ਕੀਤੇ ਜਾਂਦੇ ਨੇ, ਇਹ ਤਮਾਮ ਚੀਜ਼ਾਂ ਜ਼ਰੂਰ ਜ਼ਾਹਿਰ ਕਰਦੀਆਂ ਨੇ ਕਿ ਜੇਕਰ ਵਿਸ਼ਵ ਗੁਰੂ ਹੋਣ ਦਾ ਅਸੀਂ ਆਪਣੇ ਵੱਲ ਦਮਖਮ ਰੱਖਦੇ ਸੀ, ਉਹ ਦਮਖਮ ਸਿਰਫ ਗੱਲਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਨਜ਼ਰ ਆ ਰਿਹਾ ਹੈ, ਫੋਕਾ ਦਮਖਮ। ਅਸਲ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਉੱਤੇ ਜੋ ਸਾਖ ਹੋਣੀ ਚਾਹੀਦੀ ਹੈ ਕਿਹੋ ਜਿਹੀ ਕਿਸੇ ਮੁਲਕ ਦੀ, ਕਿਸੇ ਤਗੜੇ ਮੁਲਕ ਦੀ, ਉਹੋ ਜਿਹੀ ਸਾਖ ਇਸ ਵੇਲੇ ਇਹਨਾਂ ਤਮਾਮ ਇਨਸੀਡੈਂਟਸ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਈ।